ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Soch by Kaur ਤੇ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਸਭ ਤੋਂ ਤਣਾਅਪੂਰਨ ਤੇ ਰੋਮਾਂਚਕ ਰਾਜਨੀਤਿਕ ਰਿਸ਼ਤੇ ਦੀ। ਇਹ ਕਹਾਣੀ ਹੈ ਇਰਾਨ ਅਤੇ ਇਜ਼ਰਾਈਲ ਦੀ। ਇਹਨਾਂ ਦੀ ਲੜਾਈ ਜੋ ਅੱਜ ਵੀ ਚੱਲ ਰਹੀ ਹੈ, ਤਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਦੁਸ਼ਮਣੀ ਕਦੋਂ ਤੇ ਕਿਉਂ ਸ਼ੁਰੂ ਹੋਈ। ਇਹ ਕਹਾਣੀ ਹੈ ਦੋ ਮੁਲਕਾਂ ਦੀ ਜੋ ਕਦੇ ਚੰਗੇ ਦੋਸਤ ਸਨ ਤੇ ਇੱਕ ਦੂਜੇ ਦਾ ਸਾਥ ਦਿੰਦੇ ਰਹੇ, ਪਰ ਇਹ ਹੁਣ ਇੱਕ ਦੂਜੇ ਦੇ ਵਜੂਦ ਨੂੰ ਵੀ ਮਿਟਾਉਣ ਦੀ ਕਸਮ ਖਾ ਚੁੱਕੇ ਨੇ। ਇਸ documentary ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਇਤਿਹਾਸ, ਧਰਮ, ਰਾਜਨੀਤੀ ਤੇ ਤਕਨੀਕ ਨੇ ਇਹਨਾਂ ਦੇ ਰਿਸ਼ਤਿਆਂ ਨੂੰ ਦੁਸ਼ਮਣੀ ਵਿੱਚ ਬਦਲ ਦਿੱਤਾ। ਆਓ ਚੱਲੀਏ ਸਮੇਂ ਦੀ ਲਕੀਰ ਉੱਤੇ, ਇਤਿਹਾਸ ਦੇ ਪੰਨਿਆਂ ਨੂੰ ਖੋਲ੍ਹਦੇ ਹਾਂ। ਇਰਾਨ, ਜਿਸ ਨੂੰ ਪਹਿਲਾਂ ਪਾਰਸ ਕਿਹਾ ਜਾਂਦਾ ਸੀ, ਹਜ਼ਾਰਾਂ ਸਾਲਾਂ ਤੋਂ ਇਹ ਇੱਕ ਮਹਾਨ ਸੱਭਿਆਚਾਰ ਅਤੇ ਤਾਕਤ ਦਾ ਕੇਂਦਰ ਰਿਹਾ ਹੈ। ਦੂਜੇ ਪਾਸੇ ਯਹੂਦੀ ਲੋਕਾਂ ਦੀ ਆਪਣੀ ਧਰਤੀ ਲਈ ਲੰਮੀ ਲੜਾਈ 1948 ਵਿੱਚ ਅੰਤ ਹੋਈ, ਜਦੋਂ ਇਜ਼ਰਾਈਲ ਦੇਸ਼ ਬਣਿਆ। ਉਸ ਸਮੇਂ ਇਰਾਨ ਤੇ ਸ਼ਾਹ ਮੁਹੰਮਦ ਰਜ਼ਾ ਪਹਿਲਵੀ ਰਾਜ ਕਰਦੇ ਸਨ। ਇਰਾਨ ਮਿਡਲ ਈਸਟ ਦੇ ਹੋਰ ਮੁਸਲਿਮ ਮੁਲਕਾਂ ਤੋਂ ਵੱਖਰਾ ਰਿਹਾ। ਇਹ ਇਜ਼ਰਾਈਲ ਦੇਸ਼ ਨੂੰ ਮੰਨਣ ਵਾਲੇ ਪਹਿਲੇ ਮੁਸਲਿਮ ਦੇਸ਼ਾਂ ਵਿੱਚੋਂ ਇੱਕ ਸੀ। 1948 ਤੋਂ 1979 ਤੱਕ ਦੋਵਾਂ ਦੇ ਰਿਸ਼ਤੇ ਵਧੀਆ ਰਹੇ। ਵਪਾਰ ਵਿੱਚ ਇਰਾਨ ਨੇ ਇਜ਼ਰਾਈਲ ਨੂੰ ਤੇਲ ਦਿੱਤਾ ਤੇ ਇਜ਼ਰਾਈਲ ਨੇ ਇਰਾਨ ਨੂੰ ਤਕਨੀਕ, ਖੇਤੀਬਾੜੀ ਅਤੇ ਹਥਿਆਰ ਦਿੱਤੇ ਸਨ। ਦੋਵਾਂ ਦੇ ਰਾਜਦੂਤ ਤੇ ਵਪਾਰਕ ਦਫ਼ਤਰ ਵੀ ਖੁੱਲ੍ਹ ਗਏ ਸਨ ਤੇ ਇਰਾਨ ਵਿੱਚ ਇੱਕ ਵੱਡੀ ਸੰਖਿਆ ਯਹੂਦੀਆਂ ਦੀ ਪੂਰੀ ਆਜ਼ਾਦੀ ਨਾਲ ਰਹਿੰਦੀ ਸੀ। ਇਜ਼ਰਾਈਲ ਅਤੇ ਇਰਾਨ ਨੇ ਮਿਲ ਕੇ ਕਈ ਗੁਪਤ ਪ੍ਰੋਜੈਕਟ ਚਲਾਏ। ਪਲਾਈਸ਼ਰ ਮਿਜ਼ਾਈਲ ਪ੍ਰੋਜੈਕਟ, ਜਿਸ ਅੰਦਰ ਦੋਵਾਂ ਦੇ ਵਿਗਿਆਨੀ ਇਕੱਠੇ ਸਨ। ਇਹਨਾਂ ਵਿੱਚ ਇੰਟੈਲੀਜੈਂਸ ਸਾਂਝਾ ਕਰਨਾ, ਖੁਫੀਆ ਜਾਣਕਾਰੀ ਲੈਣੀ ਅਤੇ ਇਲਾਕੇ ਵਿੱਚ ਹੋਣ ਵਾਲੀਆਂ ਘਟਨਾਵਾਂ ਉੱਤੇ ਨਜ਼ਰ ਰੱਖਣੀ, ਇਹ ਸਾਰਾ ਸਾਂਝਾ ਸਹਿਯੋਗ ਸੀ। ਇਜ਼ਰਾਈਲ ਅਤੇ ਇਰਾਨ ਦੋਵੇਂ ਹੀ ਸੋਵੀਅਤ ਯੂਨੀਅਨ ਦੇ ਵੱਧਦੇ ਪ੍ਰਭਾਵ ਅਤੇ ਵੱਧ ਰਹੀ ਤਾਕਤ ਤੋਂ ਡਰਦੇ ਸਨ। ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਨੂੰ ਸਹਿਯੋਗ ਦਿੰਦੇ ਸਨ। ਬਾਕੀ ਅਰਬ ਮੁਲਕ ਜਿਵੇਂ ਕਿ ਮਿਸਰ, ਸੀਰੀਆ, ਇਰਾਕ, ਇਹ ਸਾਰੇ ਇਜ਼ਰਾਈਲ ਦੇ ਵਿਰੋਧੀ ਸਨ, ਪਰ ਇਰਾਨ ਉਲਟ ਰਵੱਈਆ ਰੱਖਦਾ ਸੀ। 1979 ਇਰਾਨ ਵਿੱਚ ਇੱਕ ਇਤਿਹਾਸਕ ਮੋੜ ਆਇਆ। ਮੁਹੰਮਦ ਰਜ਼ਾ ਸ਼ਾਹ ਦੀ ਹਕੂਮਤ ਡਿੱਗ ਗਈ। ਅਯਤੁੱਲਾ ਖੁਮੈਨੀ ਦੀ ਅਗਵਾਈ ਵਿੱਚ ਇਸਲਾਮਿਕ ਇਨਕਲਾਬ ਸ਼ੁਰੂ ਹੋ ਗਿਆ। ਇਸ ਕਰਕੇ ਇਸਲਾਮਿਕ ਗਣਰਾਜ ਬਣਿਆ, ਜਿਸ ਨੇ ਪੱਛਮੀ ਸੰਸਕਾਰ, ਅਮਰੀਕਾ ਅਤੇ ਇਜ਼ਰਾਈਲ ਨੂੰ ਸ਼ੈਤਾਨ ਦਾ ਦਰਜਾ ਦਿੱਤਾ।
ਇਨਕਲਾਬ ਤੋਂ ਬਾਅਦ ਇਰਾਨ ਨੇ ਇਜ਼ਰਾਈਲ ਨਾਲ ਸਾਰੇ ਰਾਜਨੀਤਿਕ ਤੇ ਵਪਾਰਕ ਸੰਪਰਕ ਤੋੜ ਦਿੱਤੇ। ਇਜ਼ਰਾਈਲੀ ਰਾਜਦੂਤ ਘਰ ਨੂੰ ਫਲਸਤੀਨੀ ਦਫ਼ਤਰ ਬਣਾਇਆ ਗਿਆ ਤੇ ਫਿਰ ਇਰਾਨ ਨੇ ਇਜ਼ਰਾਈਲ ਨੂੰ ਇਸਲਾਮ ਦਾ ਦੁਸ਼ਮਣ ਐਲਾਨ ਦਿੱਤਾ। ਇਰਾਨ ਨੇ ਮਿਡਲ ਈਸਟ ਵਿੱਚ ਆਪਣੇ ਹਮਾਇਤੀ ਬਣਾਉਣੇ ਸ਼ੁਰੂ ਕਰ ਦਿੱਤੇ। ਹਿਜ਼ਬੁੱਲਾ, ਹਮਾਸ, ਹੌਥੀ। ਇਰਾਨ ਨੇ ਇਹਨਾਂ ਸਾਰੇ ਗਰੁੱਪਾਂ ਨੂੰ ਪੈਸਾ, ਹਥਿਆਰ ਤੇ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ, ਕਿਉਂਕਿ ਇਹ ਗਰੁੱਪ ਵੀ ਇਜ਼ਰਾਈਲ ਵਿਰੁੱਧ ਲੜਦੇ ਸਨ। ਇਰਾਨ ਨੇ ਸਿਰਫ ਇਜ਼ਰਾਈਲ ਹੀ ਨਹੀਂ, ਸਗੋਂ ਅਮਰੀਕਾ ਨੂੰ ਵੀ ਆਪਣਾ ਵੱਡਾ ਦੁਸ਼ਮਣ ਮੰਨਿਆ। 1979 ਵਿੱਚ ਅਮਰੀਕੀ ਦੂਤਾਵਾਸ ਉੱਤੇ ਕਬਜ਼ਾ, 52 ਅਮਰੀਕੀਆਂ ਨੂੰ ਕੈਦ ਕਰਨਾ, ਇਹ ਸਾਰੇ ਸੰਕੇਤ ਸਨ ਕਿ ਇਰਾਨ ਨਵੀਂ ਰਾਜਨੀਤੀ ਵੱਲ ਵਧ ਰਿਹਾ ਸੀ। 1991, ਸੋਵੀਅਤ ਯੂਨੀਅਨ ਦਾ ਕਮਜ਼ੋਰ ਹੋ ਕੇ ਵਿਖਰ ਜਾਣਾ ਮਿਡਲ ਈਸਟ ਵਿੱਚ ਨਵਾਂ ਸੰਤੁਲਨ ਲੈ ਆਇਆ। ਇਰਾਕ, ਸੀਰੀਆ ਅਤੇ ਹੋਰ ਅਰਬ ਮੁਲਕਾਂ ਦੀ ਤਾਕਤ ਘਟਣੀ ਸ਼ੁਰੂ ਹੋਈ, ਕਿਉਂਕਿ ਇਹ ਸਭ ਸੋਵੀਅਤ ਯੂਨੀਅਨ ਨਾਲ ਚੱਲ ਰਹੇ ਸਨ। ਇਰਾਨ ਨੇ ਆਪਣਾ ਦਬਦਬਾ ਵਧਾਉਣ ਲਈ ਹੋਰ ਜ਼ਿਆਦਾ ਹਥਿਆਰ ਤੇ ਗਰੁੱਪ ਬਣਾਉਣੇ ਸ਼ੁਰੂ ਕੀਤੇ, ਜਿਸ ਵਿੱਚ ਸ਼ਾਮਲ ਸੀ ਇਰਾਨ ਦਾ ਨਿਊਕਲੀਅਰ ਪ੍ਰੋਗਰਾਮ। ਇਰਾਨ ਨੇ ਨਿਊਕਲੀਅਰ ਤਾਕਤ ਬਣਨ ਦੀ ਦੌੜ ਸ਼ੁਰੂ ਕੀਤੀ। ਇਜ਼ਰਾਈਲ ਨੇ ਇਸ ਨੂੰ ਆਪਣੀ ਸੁਰੱਖਿਆ ਲਈ ਸਭ ਤੋਂ ਵੱਡਾ ਖਤਰਾ ਮੰਨਿਆ। ਇਸ ਲਈ ਇਜ਼ਰਾਈਲ ਨੇ ਕਈ ਵਾਰ ਇਰਾਨ ਦੇ ਨਿਊਕਲੀਅਰ ਠਿਕਾਣਿਆਂ ਉੱਤੇ ਗੁਪਤ ਹਮਲੇ ਕੀਤੇ ਅਤੇ ਵਿਗਿਆਨੀਆਂ ਨੂੰ ਮਾਰ ਗਿਰਾਇਆ। ਇਰਾਨ ਦੇ ਹਮਾਇਤੀ ਗਰੁੱਪ ਹਿਜ਼ਬੁੱਲਾ, ਹਮਾਸ, ਹੌਥੀ ਨੇ ਇਜ਼ਰਾਈਲ ਉੱਤੇ ਹਮਲੇ ਵਧਾ ਦਿੱਤੇ। ਇਜ਼ਰਾਈਲ ਨੇ ਵੀ ਲੈਬਨਾਨ, ਸੀਰੀਆ ਤੇ ਗਾਜ਼ਾ ਵਿੱਚ ਹਮਲੇ ਸ਼ੁਰੂ ਕੀਤੇ। ਇਹ ਪ੍ਰੌਕਸੀ ਵਾਰ, ਦੋ ਮੁਲਕਾਂ ਦੀ ਜੰਗ, ਪਰ ਮੈਦਾਨ ਵਿੱਚ ਹੋਰ ਗਰੁੱਪ ਵੀ ਸਨ। ਇਹ ਹਮਲੇ ਸਿਰਫ ਮੈਦਾਨਾਂ ਵਿੱਚ ਹੀ ਸੀਮਤ ਨਹੀਂ ਰਹੇ। 2000 ਤੋਂ ਬਾਅਦ ਦੋਵਾਂ ਨੇ ਇੱਕ ਦੂਜੇ ਉੱਤੇ ਸਾਈਬਰ ਹਮਲੇ ਵੀ ਸ਼ੁਰੂ ਕੀਤੇ ਅਤੇ 2010 ਵਿੱਚ ਸਟਕਸਨੈਟ ਵਾਇਰਸ ਨੇ ਇਰਾਨ ਦੇ ਨਿਊਕਲੀਅਰ ਪ੍ਰੋਗਰਾਮ ਨੂੰ ਨੁਕਸਾਨ ਪਹੁੰਚਾਇਆ। ਇਜ਼ਰਾਈਲ ਤੇ ਅਮਰੀਕਾ ਨੇ ਮਿਲ ਕੇ ਇਹ ਵਾਇਰਸ ਬਣਾਇਆ। ਫਿਰ ਇਰਾਨ ਨੇ ਵੀ ਇਜ਼ਰਾਈਲ ਉੱਤੇ ਸਾਈਬਰ ਹਮਲੇ ਤੇਜ਼ ਕਰ ਦਿੱਤੇ। 2011 ਵਿੱਚ ਅਰਬ ਸਪਰਿੰਗ ਨੇ ਮਿਡਲ ਈਸਟ ਦੀ ਰਾਜਨੀਤੀ ਹਿਲਾ ਦਿੱਤੀ। ਸੀਰੀਆ ਦੇ ਗ੍ਰਹਿ ਯੁੱਧ ਵਿੱਚ ਇਰਾਨ ਨੇ ਬਸ਼ਰ ਅਲ ਅਸਦ ਦੀ ਹਮਾਇਤ ਕੀਤੀ। ਜਵਾਬ ਵਿੱਚ ਇਜ਼ਰਾਈਲ ਨੇ ਸੀਰੀਆ ਵਿੱਚ ਇਰਾਨੀ ਠਿਕਾਣਿਆਂ ਉੱਤੇ ਹਮਲੇ ਕੀਤੇ ਅਤੇ ਇਲਾਕੇ ਵਿੱਚ ਤਣਾਅ ਹੋਰ ਵੱਧ ਗਿਆ। 2015, ਇਰਾਨ ਅਤੇ ਪੱਛਮੀ ਮੁਲਕਾਂ ਵਿਚਕਾਰ ਨਿਊਕਲੀਅਰ ਡੀਲ ਹੋਈ। ਇਜ਼ਰਾਈਲ ਨੇ ਇਸ ਡੀਲ ਦਾ ਵਿਰੋਧ ਕੀਤਾ ਤੇ ਕਿਹਾ ਕਿ ਇਰਾਨ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। 2018 ਵਿੱਚ ਅਮਰੀਕਾ ਨੇ ਡੀਲ ਤੋਂ ਪਿੱਛੇ ਹਟ ਕੇ ਇਰਾਨ ਉੱਤੇ ਵਾਪਸ ਪਾਬੰਦੀਆਂ ਲਗਾ ਦਿੱਤੀਆਂ।
2021 ਤੋਂ ਬਾਅਦ ਇਰਾਨ ਅਤੇ ਇਜ਼ਰਾਈਲ ਵਿਚਕਾਰ ਤਣਾਅ ਖੁੱਲ੍ਹੀ ਜੰਗ ਵਿੱਚ ਬਦਲ ਗਿਆ। 2023 ਵਿੱਚ ਹਮਾਸ ਨੇ ਇਜ਼ਰਾਈਲ ਉੱਤੇ ਇੱਕ ਵੱਡਾ ਹਮਲਾ ਕੀਤਾ। ਇਧਰ ਇਰਾਨ ਨੇ ਹਮਾਸ ਨੂੰ ਪੂਰਾ ਸਮਰਥਨ ਦਿੱਤਾ। 2024 ਇਰਾਨ ਨੇ ਪਹਿਲੀ ਵਾਰ ਸਿੱਧੇ ਇਜ਼ਰਾਈਲ ਉੱਤੇ ਡਰੋਨ ਤੇ ਮਿਜ਼ਾਈਲ ਹਮਲੇ ਸ਼ੁਰੂ ਕਰ ਦਿੱਤੇ ਤੇ ਜਵਾਬ ਵਿੱਚ ਇਜ਼ਰਾਈਲ ਨੇ ਵੀ ਇਰਾਨ ਦੇ ਨਿਊਕਲੀਅਰ ਤੇ ਫੌਜੀ ਠਿਕਾਣਿਆਂ ਉੱਤੇ ਜਵਾਬੀ ਹਮਲੇ ਕੀਤੇ। ਇਜ਼ਰਾਈਲ ਨੇ 2020 ਵਿੱਚ ਕਈ ਅਰਬ ਮੁਲਕਾਂ ਨਾਲ ਸੰਧੀਆਂ ਕੀਤੀਆਂ ਸਨ, ਜਿਸ ਵਿੱਚ UAE, Bahrain, Morocco ਸਨ। ਇਰਾਨ ਨੇ ਇਸ ਨੂੰ ਆਪਣੀ ਤਾਕਤ ਲਈ ਖਤਰਾ ਮੰਨਿਆ। ਇਲਾਕੇ ਵਿੱਚ ਦੋ ਵੱਡੇ ਗੱਠਜੋੜ ਬਣ ਗਏ, ਇੱਕ ਪਾਸੇ ਇਰਾਨ ਤੇ ਦੂਜੇ ਪਾਸੇ ਇਜ਼ਰਾਈਲ ਤੇ ਉਸਦੇ ਸਾਥੀ। ਇਰਾਨ ਸ਼ੀਆ ਇਸਲਾਮ ਦਾ ਕੇਂਦਰ ਹੈ ਤੇ ਇਜ਼ਰਾਈਲ ਯਹੂਦੀ ਰਾਸ਼ਟਰ। ਇਸਲਾਮਿਕ ਇਨਕਲਾਬ ਤੋਂ ਬਾਅਦ ਧਾਰਮਿਕ ਵੱਖ-ਵੱਖਤਾ ਨੇ ਰਿਸ਼ਤਿਆਂ ਨੂੰ ਹੋਰ ਤਣਾਅਪੂਰਨ ਬਣਾ ਦਿੱਤਾ। ਇਲਾਕੇ ਵਿੱਚ ਦਬਦਬਾ ਬਣਾਉਣ ਲਈ ਦੋਵੇਂ ਮੁਲਕ ਹਥਿਆਰ, ਪੈਸਾ ਤੇ ਤਕਨੀਕ ਵਿੱਚ ਦੌੜ ਰਹੇ ਹਨ। ਇਰਾਨ ਆਪਣੇ ਪ੍ਰੋਕਸੀ ਗਰੁੱਪਾਂ ਰਾਹੀਂ ਤੇ ਇਜ਼ਰਾਈਲ ਆਪਣੀ ਤਕਨੀਕੀ ਤਾਕਤ ਰਾਹੀਂ। ਇਜ਼ਰਾਈਲ ਲਈ ਸਭ ਤੋਂ ਵੱਡਾ ਖਤਰਾ ਹੈ ਇਰਾਨ ਦਾ ਨਿਊਕਲੀਅਰ ਪ੍ਰੋਗਰਾਮ। ਇਰਾਨ ਕਹਿੰਦਾ ਹੈ ਕਿ ਇਹ ਸਭ ਸ਼ਾਂਤੀਪੂਰਨ ਉਦੇਸ਼ਾਂ ਲਈ ਹੈ, ਪਰ ਇਜ਼ਰਾਈਲ ਮੰਨਦਾ ਹੈ ਕਿ ਇਰਾਨ ਜੰਗੀ ਹਥਿਆਰ ਬਣਾਉਣਾ ਚਾਹੁੰਦਾ ਹੈ, ਜੋ ਇਹ ਦੁਨੀਆ ਦੇ ਖਿਲਾਫ ਹੀ ਵਰਤੇਗਾ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ, ਇਰਾਨ ਨੇ ਲੈਬਨਾਨ, ਗਾਜ਼ਾ, ਸੀਰੀਆ, ਯਮਨ ਵਿੱਚ ਆਪਣੇ ਹਮਾਇਤੀ ਗਰੁੱਪ ਬਣਾਏ ਹੋਏ ਹਨ। ਇਹ ਗਰੁੱਪ ਇਜ਼ਰਾਈਲ ਉੱਤੇ ਹਮਲੇ ਕਰਦੇ ਹਨ, ਜਿਸ ਨਾਲ ਇਲਾਕੇ ਵਿੱਚ ਹਮੇਸ਼ਾ ਤਣਾਅ ਬਣਿਆ ਰਹਿੰਦਾ ਹੈ। 2025 ਦੋਵੇਂ ਮੁਲਕ ਖੁੱਲ੍ਹੀ ਜੰਗ ਦੇ ਕਿਨਾਰੇ ਹਨ। ਇਰਾਨ ਦੇ ਮਿੱਤਰ ਗਰੁੱਪ ਦੇਸ਼ ਪਹਿਲਾਂ ਨਾਲੋਂ ਕਮਜ਼ੋਰ ਹੋ ਗਏ ਹਨ, ਪਰ ਇਲਾਕੇ ਵਿੱਚ ਤਣਾਅ ਪੂਰਾ ਜ਼ੋਰ ਤੇ ਹੈ। ਦਰਜਨਾਂ ਹਮਲੇ, ਸੈਂਕੜੇ ਲੋਕ ਮਾਰੇ ਜਾਂ ਜ਼ਖਮੀ ਹੋ ਰਹੇ ਹਨ ਤੇ ਦੁਨੀਆ ਦੀਆਂ ਵੱਡੀਆਂ ਤਾਕਤਾਂ ਅਮਰੀਕਾ, ਚੀਨ, ਰੂਸ ਤਣਾਅ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ। ਇਸ ਦੁਸ਼ਮਣੀ ਦਾ ਸਭ ਤੋਂ ਵੱਡਾ ਨੁਕਸਾਨ ਹਮੇਸ਼ਾ ਦੀ ਤਰ੍ਹਾਂ ਆਮ ਲੋਕਾਂ ਨੂੰ ਹੀ ਹੋਇਆ। ਦੋਵੇਂ ਪਾਸਿਆਂ ਤੇ ਲੋਕ ਜੰਗ, ਤਣਾਅ, ਆਰਥਿਕ ਪਾਬੰਦੀਆਂ ਤੇ ਡਰ ਦੇ ਸਾਏ ਹੇਠ ਜੀ ਰਹੇ ਨੇ। ਕੀ ਹੋ ਸਕਦਾ ਹੈ ਭਵਿੱਖ ਵਿੱਚ? ਇਰਾਨ ਦੇ ਨਿਊਕਲੀਅਰ ਪ੍ਰੋਗਰਾਮ, ਇਜ਼ਰਾਈਲ ਦੀ ਸੁਰੱਖਿਆ ਤੇ ਇਲਾਕਾਈ ਰਾਜਨੀਤੀ, ਇਹ ਸਭ ਕੁਝ ਜੰਗ ਜਾਂ ਸੰਧੀ ਵੱਲ ਲੈ ਜਾ ਸਕਦੇ ਹਨ। ਇਤਿਹਾਸ ਸਾਨੂੰ ਸਿਖਾਉਂਦਾ ਹੈ ਕਿ ਦੁਸ਼ਮਣੀ ਦਾ ਅੰਤ ਹਮੇਸ਼ਾ ਤਬਾਹੀ ਹੈ। ਇਜ਼ਰਾਈਲ ਅਤੇ ਇਰਾਨ ਦੋਵਾਂ ਦੇ ਲੋਕਾਂ ਨੂੰ ਅਮਨ, ਤਾਲਮੇਲ ਤੇ ਭਰੋਸੇ ਦੀ ਲੋੜ ਹੈ। ਜੰਗਾਂ ਨੇ ਸਿਰਫ ਵਿਨਾਸ਼ ਹੀ ਦਿੱਤਾ ਹੈ, ਪਰ ਸੰਵਾਦ, ਸਹਿਯੋਗ ਤੇ ਸਮਝਦਾਰੀ ਇਹ ਭਵਿੱਖ ਦਾ ਰਾਹ ਹੈ। ਜੇਕਰ ਤੁਹਾਨੂੰ ਇਹ documentary ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਗਲੀ ਵਾਰ ਮਿਲਦੇ ਹਾਂ ਇੱਕ ਹੋਰ ਇਤਿਹਾਸਿਕ, ਰਾਜਨੀਤਿਕ ਤੇ ਰੋਮਾਂਚਕ ਕਹਾਣੀ ਨਾਲ। ਧੰਨਵਾਦ।